ਸਾਨੂੰ ਲੜਾਈ ਲੜਨੀ ਪੈਣੀ ਹੈ। ਪੰਜਾਬ ਦੇ ਲੋਕਾਂ ਨੂੰ ਕੇਂਦਰ ਦੀ ਜਿਹੜੀ ਸਰਕਾਰ ਔਰ ਸਕੀਮ ਹੈ, ਉਹ ਵੱਖ-ਵੱਖ ਕਰਨਾ ਚਾਹੁੰਦੀ ਹੈ। ਇਹ ਖਹਿਰਾ ਸਾਹਿਬ ਨੇ ਜਿਹੜਾ ਕਿਹਾ FIR ਦਰਜ ਕੀਤੀ ਹੈ, ਮੁੱਖ ਮੰਤਰੀ ਜਿਹੜਾ ਪੰਜਾਬ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਮੁਕੰਮਲ ਤੌਰ ਤੇ ਗੋਡੇ ਕੇਂਦਰ ਦੀ ਸਰਕਾਰ ਅੱਗੇ ਟੇਕਤੇ। ਭਈ ਪਤਾ ਨਹੀਂ ਕਿਉਂ ਮਰਨ ਵਾਲੇ ਬੰਦੇ ਦੀ FIR ਦਰਜ ਕਰਾਉਣ ਵਾਸਤੇ ਧਰਨਾ ਲਾਉਣਾ ਪੈਂਦਾ ਹੈ। ਇਹ ਹਰ ਕੰਮ ਧਰਨੇ ਤੋਂ ਬਾਅਦ ਕਿਉਂ ਕੀਤਾ ਜਾਂਦਾ ਹੈ? ਜਾਣ ਬੁੱਝ ਕੇ ਖੱਜਲ ਖਵਾਰੀ ਵਾਸਤੇ। ਉਹ ਜਿਹੜਾ ਪ੍ਰਿਤਪਾਲ ਜਿਹੜਾ ਲਹਿਰੇ ਦਾ, ਮੈਂ ਉਹਨੂੰ ਤਿੰਨ ਵਾਰੀ ਮਿਲ ਕੇ ਆਇਆ, ਮੇਰੀ ਘਰ ਵਾਲੀ ਤੇ ਮੈਂ, ਉਹ ਵਿਚਾਰਾ ਉਹਦੀ ਕੋਈ FIR ਨਹੀਂ, ਉਹਨੂੰ ਚੱਕ ਕੇ ਲੈ ਗਈ ਪੁਲਿਸ ਨੇ, ਪੂੰਛ ਪਲੇਟਾਂ, ਕੋਈ ਉਹਦਾ ਸਰੀਰ ਦਾ ਐਸਾ ਅੰਗ ਨਹੀਂ ਹੈ ਜਿਹੜਾ ਤੋੜਿਆ ਨਹੀਂ ਹੈ। ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਸੈੱਲ ਦੇ, ਆਲ ਇੰਡੀਆ ਕਿਸਾਨ ਸੈੱਲ ਦੇ ਚੇਅਰਮੈਨ, ਕਿਸਾਨਾਂ ਦੀ ਅਗਵਾਈ ਕਰ ਰਹੇ MLA ਦੇ ਧੜਕ ਆਗੂ ਸਾਡੇ ਵੱਡੇ ਭਰਾ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਸੈੱਲ ਦੇ ਪੰਜਾਬ ਦੇ ਚੇਅਰਮੈਨ ਕਿਰਨਜੀਤ ਸਿੰਘ ਜੀ ਮਿੱਠਾ ਸਾਹਿਬ, ਬਹੁਤ ਸਤਿਕਾਰਯੋਗ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਬਠਿੰਡਾ ਦੇ ਪ੍ਰਧਾਨ ਜਟਾਣਾ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਨਾਲ ਮੈਂ ਧੰਨਵਾਦ ਕਰਦਾ ਸਾਡੇ ਕਿਸਾਨ ਸੈੱਲ ਦੇ ਚੇਅਰਮੈਨ ਸੁਖਪਾਲ ਸਿੰਘ ਖਹਿਰਾ ਸਾਹਿਬ ਦਾ, ਜਿਨ੍ਹਾਂ ਦੇ ਉਪਰਾਲੇ ਦੇ ਸਦਕਾ ਅੱਜ ਸਾਡੇ ਕਿਸਾਨ ਜਥੇਬੰਦੀ ਨੇ ਜਾਂ ਸਾਡੇ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਹੈ, ਉਹਦੇ ਵਿੱਚ ਉਹਨਾਂ ਨੇ ਅੱਜ ਇੱਕ ਸਿੰਬੋਲਿਕ ਰੂਪ ਦੇ ਵਿੱਚ ਅੱਜ ਚੌਂਕੇ ਤੋਂ ਬੱਲੋ ਜਾਣ ਦਾ ਫੈਸਲਾ ਕੀਤਾ ਹੈ। ਔਰ ਇਹ ਮੈਂ ਸਮਝਦਾ ਕਿ ਬਹੁਤ ਚੰਗੀ ਗੱਲ ਹੈ। ਕਮ ਸੇ ਕਮ ਕਿਸਾਨਾਂ ਦੇ ਇਸ ਲੜਾਈ ਦੇ ਵਿੱਚ ਸਾਡਾ ਹਰੇਕ ਵਿਅਕਤੀ ਦਾ ਫਰਜ਼ ਬਣਦਾ ਕਿ ਅਸੀਂ ਹਾਂ ਦਾ ਨਾਅਰਾ ਮਾਰੀਏ। ਔਰ ਮੈਂ ਹਮੇਸ਼ਾ ਹੀ ਸਾਡੇ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਨੂੰ ਵੇਖਦੇ ਹਾਂ, ਹਮੇਸ਼ਾ ਹੀ ਕਿਸਾਨਾਂ ਦੀ ਲੜਾਈ ਜਾਂ ਕਿਸੇ ਵਿਅਕਤੀ ਦੀ ਲੜਾਈ ਲੜਦੇ। ਕੱਲ ਕਾਂਗਰਸ ਪਾਰਟੀ ਨੇ ਆਪਾਂ ਟਰੈਕਟਰ ਮਾਰਚ ਕੀਤਾ ਸੀ ਪੰਜਾਬ ਭਰ ਦੇ ਵਿੱਚ, ਔਰ ਪਹਿਲਾਂ ਆਪਾਂ ਕੈਂਡਲ ਮਾਰਚ ਔਰ ਫਿਰ ਇਹ ਪਰਚਾ ਦਰਜ ਕਰਾਉਣ ਵਾਸਤੇ ਵੀ ਆਪਾਂ SSP ਦੇ ਬਾਹਰ ਤੇ ਜਾਂ ਚੀਫ ਸੈਕਟਰੀ ਨੂੰ ਮਿਲ ਕੇ ਆਏ ਸੀ, ਸੰਗਰੂਰ ਦੇ SSP ਦੇ ਬਾਹਰ ਧਰਨਾ ਦਿੱਤਾ ਸੀ। ਲੇਕਿਨ ਠੀਕ ਹੈ ਖਹਿਰਾ ਸਾਹਿਬ ਨੇ, ਹਜੇ ਕੇਵਲ 10% ਸਾਡੀ ਮਿਹਨਤ ਤੋਂ ਬੂਰ ਪਿਆ ਹੈ। ਸਾਨੂੰ ਲੜਾਈ ਲੜਨੀ ਪੈਣੀ ਹੈ। ਪੰਜਾਬ ਦੇ ਲੋਕਾਂ ਨੂੰ ਕੇਂਦਰ ਦੀ ਜਿਹੜੀ ਸਰਕਾਰ ਔਰ ਸਕੀਮ ਹੈ, ਉਹ ਵੱਖ-ਵੱਖ ਕਰਨਾ ਚਾਹੁੰਦੀ ਹੈ। ਅੱਜ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਗਲਤਫਹਿਮੀਆਂ ਬਣਾਈਆਂ ਜਾ ਰਹੀਆਂ ਠੀਕ ਹੈ, ਮੈਂ ਧੰਨਵਾਦੀ ਹਾਂ ਜਿਹੜੀ ਸਾਡੀ ਕਿਸਾਨ ਜਥੇਬੰਦੀ ਹੈ ਸਾਰੀਆਂ, ਜਿਨ੍ਹਾਂ ਨੇ ਫੈਸਲਾ ਲਿਆ ਕਿ ਟਰੈਕਟਰ ਦਾ ਮੂੰਹ ਐ ਨੂੰ ਕਰਕੇ ਲਾਓ, ਅਸੀਂ ਉਹਨਾਂ ਦਾ ਵੀ ਸਮਰਥਨ ਕਰਦੇ ਹਾਂ। ਜੋ ਕਿਸਾਨ ਜਥੇਬੰਦੀਆਂ ਦਾ, ਚਾਹੇ ਜਿਹੜੀਆਂ ਜਥੇਬੰਦੀਆਂ ਬਾਰਡਰ ਤੇ ਬੈਠੀਆਂ ਦੋਨੋਂ ਤੇ ਚਾਹੇ ਦੂਜੀਆਂ ਜਥੇਬੰਦੀਆਂ, ਜੋ ਸੁਨੇਹਾ ਆਉਂਦਾ ਅਸੀਂ ਉਹਨੂੰ ਸਿਰ ਮੱਥੇ ਰੱਖ ਕੇ ਸਾਰੇ ਕਾਂਗਰਸੀ ਭਰਾਵਾਂ ਨੇ ਨਿਭਾਉਣ ਦਾ ਕੰਮ ਕਰਨਾ ਹੈ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇਹ ਕੇਂਦਰ ਦੀ ਸਰਕਾਰ ਸਾਡੇ 'ਚ ਪਾੜ ਲਾ ਰਹੀ ਹੈ। ਇਹ ਖਹਿਰਾ ਸਾਹਿਬ ਨੇ ਜਿਹੜਾ ਕਿਹਾ FIR ਦਰਜ ਕੀਤੀ ਹੈ, ਮੁੱਖ ਮੰਤਰੀ ਜਿਹੜਾ ਪੰਜਾਬ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਮੁਕੰਮਲ ਤੌਰ ਤੇ ਗੋਡੇ ਕੇਂਦਰ ਦੀ ਸਰਕਾਰ ਅੱਗੇ ਟੇਕਤੇ, ਭਈ ਪਤਾ ਨਹੀਂ ਕਿਉਂ ਮਰਨ ਵਾਲੇ ਬੰਦੇ ਦੀ FIR ਦਰਜ ਕਰਾਉਣ ਵਾਸਤੇ ਧਰਨਾ ਲਾਉਣਾ ਪੈਂਦਾ। ਅੱਜ 8 ਕੇ 7 ਦਿਨ ਹੋ ਗਏ ਸ਼ੁਭਕਰਨ ਦੀ ਲਾਸ਼ ਰੱਖੀ ਹਸਪਤਾਲਾਂ 'ਚ। ਅੱਜ ਇਸ ਕਰਕੇ ਅੰਤਮ ਸੰਸਕਾਰ ਤੇ ਪੋਸਟਮਾਰਟਮ ਨਹੀਂ ਹੋਇਆ, ਅੱਜ ਹੋ ਰਿਹਾ ਹੈ ਕਿਉਂਕਿ ਸਰਕਾਰ ਨੇ ਫੈਸਲਾ ਲੇਟ ਲਿਆ FIR ਕਰਨ ਦਾ। ਤੇ ਜੇ ਉਦੋਂ ਹੀ FIR ਕਰਦੀ ਤਾਂ ਸ਼ਾਇਦ ਇਹ ਤਸੱਦਦ ਕਰ ਆ ਜਿਹੜਾ ਇੱਥੋਂ ਦਾ ਮਾਰਚ ਰੱਖਣ ਦੀ ਲੋੜ ਨਹੀਂ ਪੈਂਦੀ। ਅੱਜ ਨੌਕਰੀ ਵੀ ਮਿਲ ਗਈ ਹੈ। ਇਹ ਹਰ ਕੰਮ ਧਰਨੇ ਤੋਂ ਬਾਅਦ ਕਿਉਂ ਕੀਤਾ ਜਾਂਦਾ ਹੈ? ਜਾਣ ਬੁੱਝ ਕੇ ਖੱਜਲ ਖਵਾਰੀ ਵਾਸਤੇ। ਔਰ ਠੀਕ ਕਿਹਾ ਖਹਿਰਾ ਸਾਹਿਬ ਨੇ, ਇਹ ਬਰਗਾੜੀ ਵਾਲੀ FIR ਹੈ ਜਿਹਦਾ ਅੰਤ ਵਿੱਚ ਕੱਖ ਨਹੀਂ ਨਿਪਟਣਾ। ਬਿਨਾਂ ਨਾਮ ਤੋਂ FIR ਦਿੱਤੀ ਗਈ। ਪਹਿਲਾਂ ਵਿੱਚ ਰੌਲਾ ਪਵਾਤਾ ਵੀ ਹਰਿਆਣੇ ਜਾ ਕੇ ਸਾਡਾ ਬੰਦਾ ਮਰਿਆ। ਓਏ ਹਰਿਆਣੇ ਜੇ ਪੰਜਾਬੀ ਮਰ ਜੂਗਾ ਫੇਰ FIR ਨਹੀਂ ਦਿਓਗੇ? ਜੇ ਕਲਕੱਤੇ ਕੋਈ ਪੰਜਾਬ ਦਾ ਬੰਦਾ ਜਾ ਕੇ ਮਾਰਤਾ ਫੇਰ FIR ਨਹੀਂ ਦਿਓਗੇ? ਤੁਸੀਂ ਹਰਿਆਣਾ ਪੁਲਿਸ ਤੇ FIR ਦਰਜ ਕਰੋ ਤੇ ਗ੍ਰਹਿ ਮੰਤਰੀ ਤੇ। ਤੁਸੀਂ ਪੋਸਟਮਾਰਟਮ 'ਚ ਦੱਸਤਾ ਕਿ ਰਬੜ ਦੇ ਬੁਲਟ ਦੇ ਨਾਲ ਉਸ ਨੌਜਵਾਨ ਸਾਥੀ ਦੀ ਮੌਤ ਹੋ ਗਈ ਹੈ। ਤੇ ਜਿਹੜੇ ਸੌਆਂ ਦੀ ਤਾਦਾਦ ਦੇ ਵਿੱਚ ਹਸਪਤਾਲਾਂ 'ਚ ਪਏ ਹੈ, ਜਿਨ੍ਹਾਂ ਦੀਆਂ ਅੱਖਾਂ ਨਿਕਲ ਗਈਆਂ, ਜਿਨ੍ਹਾਂ ਦੀਆਂ ਲੱਤਾਂ ਟੁੱਟ ਗਈਆਂ, ਉਹ ਜਿਹੜਾ ਪ੍ਰਿਤਪਾਲ ਜਿਹੜਾ ਲਹਿਰੇ ਦਾ, ਮੈਂ ਉਹਨੂੰ ਤਿੰਨ ਵਾਰੀ ਮਿਲ ਕੇ ਆਇਆ, ਮੇਰੀ ਘਰ ਵਾਲੀ ਤੇ ਮੈਂ, ਉਹ ਵਿਚਾਰਾ ਉਹਦੀ ਕੋਈ FIR ਨਹੀਂ, ਉਹਨੂੰ ਚੱਕ ਕੇ ਲੈ ਗਈ ਪੁਲਿਸ ਨੇ, ਮੂੰਹ 'ਚ ਪਲੇਟਾਂ, ਕੋਈ ਉਹਦਾ ਸਰੀਰ ਦਾ ਐਸਾ ਅੰਗ ਨਹੀਂ ਹੈ ਜਿਹੜਾ ਤੋੜਿਆ ਨਹੀਂ ਹੈ, ਉਹ ਬੋਲ ਨਹੀਂ ਸਕਦਾ। ਉਹ ਕਹਿੰਦਾ ਰੱਸੇ ਦੇ ਨਿਸ਼ਾਨ ਵੇਖੋ, ਗਲ 'ਚ ਪਾ ਕੇ ਖਿੱਚ ਕੇ ਲੈ ਕੇ ਗਈ ਹੈ। ਰੌਲਾ ਪੈ ਗਿਆ, ਉਹਨੂੰ PGI ਭੇਜਤਾ, ਚੰਡੀਗੜ੍ਹ ਪੁਲਿਸ ਬਾਹਰ ਲਾਤੀ, ਕੋਈ FIR ਨਹੀਂ ਕੀਤੀ ਦੇ ਮੁੱਖ ਮੰਤਰੀ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦਿੱਲੀ ਵਾਲਿਆਂ ਦਾ ਦਬਾਅ ਹੈ ਮੁੱਖ ਮੰਤਰੀ ਤੇ, ਔਰ ਮੁੱਖ ਮੰਤਰੀ ਉਹਨਾਂ ਦੇ ਦਬਾਅ ਥੱਲੇ ਕੰਮ ਕਰ ਰਿਹਾ ਹੈ। ਕਰੋੜ ਰੁਪਇਆ ਸਾਡਾ ਹੈ, ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਇਸ ਮੁੰਡੇ ਨੂੰ, ਪਰਿਵਾਰ ਨੂੰ ਦੇ ਰਹੇ ਹੋ, ਉਹ ਸਾਡਾ ਪੈਸਾ ਇਕੱਠਾ ਕੀਤਾ ਹੋਇਆ, ਉਹ ਭਗਵੰਤ ਸਿੰਘ ਮਾਨ ਦੀ ਕਮਾਈ ਦਾ ਪੈਸਾ ਨਹੀਂ ਹੈ ਕੋਈ ਜ਼ਮੀਨ ਜਾਇਦਾਦ ਤੋਂ ਦਿੱਤਾ ਹੋਵੇ। ਸੋ ਮੇਰੇ ਕਹਿਣ ਤੋਂ ਭਾਵ ਤਕੜੇ ਰਹੋ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਿਸਾਨ ਨਹੀਂ, ਜਿਹੜੇ ਕੋਈ ਹੋਰ ਕਿੱਤਾ ਕਰਦੇ ਹੈ। ਦੇਖੋ, ਕਿਸਾਨੀ ਅਗਰ ਮਰ ਜਾਏਗੀ ਤਾਂ ਸ਼ੈਲਰ ਨਹੀਂ ਚੱਲਣੇ, ਕਿਸਾਨੀ ਅਗਰ ਮਰ ਜਾਏਗੀ ਤਾਂ ਫਿਰ ਕਾਟਨ ਫੈਕਟਰੀਆਂ ਨਹੀਂ ਚੱਲਣੀਆਂ, ਕਿਸਾਨੀ ਅਗਰ ਮਰ ਜਾਏਗੀ ਤਾਂ ਤੇਲ ਮਿੱਲਾਂ ਨਹੀਂ ਚੱਲਣੀਆਂ, ਕਿਸਾਨੀ ਅਗਰ ਮਰ ਜਾਏਗੀ ਤਾਂ ਪੈਲਸ ਤੇ ਵਿਆਹ ਨਹੀਂ ਹੋਣੇ। ਐਤਕੀ ਖਹਿਰਾ ਸਾਹਿਬ ਸਾਹਾ ਬਹੁਤ ਵੱਡਾ ਸੀ, ਵਿਆਹ ਬਹੁਤ ਜ਼ਿਆਦਾ ਸੀ। ਮੈਂ ਪੁੱਛਿਆ ਲੋਕਾਂ ਨੂੰ, ਮੈਂ ਕਿਹਾ ਯਾਰ ਵਿਆਹ ਖਤਮ ਹੀ ਨਹੀਂ ਹੁੰਦੇ। ਕਹਿੰਦੇ ਇਸ ਕਰਕੇ ਇਸ ਵਾਰੀ ਬਾਸਮਤੀ ਦਾ ਭਾਅ ਚੰਗਾ ਮਿਲਿਆ ਕਿਸਾਨਾਂ ਨੂੰ, ਕਿਸਾਨ ਐਤਕੀ ਖੁਸ਼ਹਾਲ ਹੋਇਆ ਤੇ ਲੋਕਾਂ ਨੇ ਸੋਚਿਆ ਕਿ ਆਪਦੀਆਂ ਕੁੜੀਆਂ ਤੇ ਆਪਦੇ ਪੁੱਤਾਂ ਦੇ ਬੱਚਿਆਂ ਦੇ ਵਿਆਹ ਕਰ ਲੈਣੇ। ਇਸ ਕਰਕੇ ਬਾਜ਼ਾਰਾਂ 'ਚ, ਕਰਿਆਨੇ ਦੀ ਦੁਕਾਨ ਤੇ, ਮਨਿਆਰੀ ਦੀ ਦੁਕਾਨ ਤੇ ਇਸ ਕਰਕੇ ਰੌਣਕਾਂ ਲੱਗਦੀਆਂ। ਇਹ ਸਾਨੂੰ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ kendra sarkar ਦੀ ਇਹ ਸਕੀਮ ਹੈ ਕਿ ਜਿੰਨਾ ਚਿਰ ਪੰਜਾਬ ਦੇ ਕਿਸਾਨ ਨੂੰ ਗੋਡਿਆਂ ਤੇ ਨਹੀਂ ਕੀਤਾ ਜਾ ਸਕਦਾ, ਓਨਾ ਚਿਰ ਇੱਥੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ। ਪੰਜਾਬ ਦਾ ਕੋਈ ਵਿਅਕਤੀ ਸਕੀਮ ਨਹੀਂ ਮੰਨੇਗਾ ਆਰਐਸਐਸ ਦੀ, ਭਾਜਪਾ ਦੀ। ਲੇਕਿਨ ਜੇ ਆਰਥਿਕ ਕਮਜ਼ੋਰ ਹੋ ਗਏ, ਜੇ ਇਹਨਾਂ ਨੂੰ ਆਰਥਿਕ ਦਬਾ ਲਿਆ ਤੇ ਭੁੱਖੇ ਮਰਨ ਲੱਗ ਪਏ, ਫੇਰ ਅਸੀਂ ਆਪਦੀ ਵਿਚਾਰਧਾਰਾ ਇਹਨਾਂ ਤੇ ਥੋਪ ਸਕਦੇ ਹਾਂ। ਅੱਜ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਜਿਹੜਾ ਕਲਕੱਤੇ ਕੰਮ ਕਰਦਾ ਹੈ, ਉੱਥੇ ਬਹੁਤੇ ਪੱਗ ਵਾਲੇ ਨਹੀਂ ਹੋਣੇ। ਉਹ ਭਾਜਪਾ ਦੀਆਂ ਦੋ ਅੰਦੋਲਨਕਾਰੀ ਲੜਕੀਆਂ ਜਿਹੜੀਆਂ ਅੰਦੋਲਨ ਕਰ ਰਹੀਆਂ ਸਨ ਤੇ ਉਹ ਸਿੱਖ ਆਫੀਸਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਭਾਈ ਰੁਕੋ, ਤੇ ਦੋ ਔਰਤਾਂ ਕੀ ਕਹਿੰਦੀਆਂ ਉਹਨੂੰ ਨੌਜਵਾਨ ਨੂੰ ਜਿਹਨੇ ਮੋਢੇ ਤੇ ਸ਼ੇਰ ਲੱਗਿਆ, ਕਹਿੰਦੀਆਂ ਤੂੰ ਖਾਲਿਸਤਾਨੀ ਹੈ। ਆ ਵੀਡੀਓ ਆਈ ਸੀ। ਇੱਕ ਪੱਗ ਵਾਲੇ ਵਿਅਕਤੀ ਨੂੰ ਅੱਜ ਕਲਕੱਤੇ 'ਚ ਖਾਲਿਸਤਾਨ ਕਿਹਾ ਜਾਂਦਾ ਹੈ। ਇਹ ਭਾਜਪਾ ਸਰਕਾਰ ਦੀ ਦੇਣ ਹੈ। ਇਹਨਾਂ ਨੇ ਕਹਿਤਾ ਇਹ ਖਾਲਿਸਤਾਨੀ ਹੈ ਪੱਗ ਵਾਲੇ। ਹਾਲਾਂਕਿ ਇਹ ਪੱਗ ਵਾਲਾ ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਆਬਾਦੀ ਵਾਲੇ ਲੋਕ, ਇਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਅੱਜ ਦੇਸ਼ ਦੇ ਲਾਲ ਕਿਲੇ ਤੇ ਜੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਉਹ ਪੰਜਾਬ ਦੇ ਲੋਕਾਂ ਦਾ ਹੈ। ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਹੋਏ, ਚਾਹੇ ਜਿੰਨੀਆਂ ਜੰਗਾਂ ਹੋਈਆਂ ਦੇਸ਼ ਦੇ ਅੰਦਰ, ਭਾਵੇਂ ਛੋਟਾ ਜਿਹਾ ਪੰਜਾਬ ਹੈ, ਭਾਵੇਂ ਅਸੀਂ 1.5% ਆਬਾਦੀ ਵਾਲੇ ਲੋਕ ਹੈ, ਲੇਕਿਨ ਇਹਨਾਂ ਸੂਰਬੀਰ ਯੋਧਿਆਂ ਨੇ, ਪੰਜਾਬੀਆਂ ਨੇ ਦੇਸ਼ ਦੀ ਲੜਾਈ ਆਪਦਾ ਵੱਡਾ ਯੋਗਦਾਨ ਪਾ ਕੇ ਇਸ ਦੇਸ਼ ਦੀ ਰਾਖੀ ਕੀਤੀ ਹੈ, ਇਸ ਦੇਸ਼ ਦੇ ਤਿਰੰਗੇ ਝੰਡੇ ਨੂੰ ਬੁਲੰਦ ਰੱਖਿਆ। ਸੋ ਖਹਿਰਾ ਸਾਹਿਬ, ਜ਼ਿਆਦਾ ਕੁਝ ਨਾ ਕਹਿੰਦੇ ਹੋਏ ਅੱਜ ਆਪਾਂ ਕਿਸਾਨ ਜਿਹੜੀ ਆਪਣਾ ਜਥੇਬੰਦੀ ਹੈ ਔਰ ਕਿਸ ਖਹਿਰਾ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰਿਆਂ ਨੇ, ਕਿਉਂਕਿ ਇਨਸਾਫ ਮਾਰਚ ਸਿੰਬੋਲਿਕ ਰੂਪ ਤੇ ਅਗਲੀ ਜਿਹੜੀ ਰਣਨੀਤੀ ਹੋਏਗੀ, ਕੋਈ ਵੀ ਹੋਏਗੀ, ਉਹ ਤੁਹਾਨੂੰ ਸਮੇਂ-ਸਮੇਂ ਸਿਰ ਦੱਸੀ ਜਾਊਗੀ। ਤੁਸੀਂ ਸਾਰੇ ਆਏ ਹੋ, ਆਸੇ-ਪਾਸੇ ਆਏ ਹੋ, ਇਧਰੋਂ ਜਿੰਨੇ ਵੀ ਲੋਕ ਤੁਸੀਂ ਕਦਮ ਚੱਲ ਕੇ ਆਏ ਹੋ, ਔਖਾ ਹੈ ਕਿਉਂਕਿ ਰੋਜ਼ ਆਪਣੇ ਪ੍ਰੋਗਰਾਮ ਹੁੰਦੇ ਹੈ। ਕਾਂਗਰਸ ਦੇ ਕੱਲ ਟਰੈਕਟਰ ਸੀ, 2 ਦਿਨ ਪਹਿਲਾਂ ਆਪਾਂ ਕੈਂਡਲ ਮਾਰਚ ਸੀ, ਇੱਕ ਸਮੇਂ ਦੀ ਰੁੱਤ ਹੈ, ਕੋਈ ਆਲੂ ਵਿਚਾਰਾ ਕੱਢ ਰਿਹਾ ਹੈ। ਸੋ ਮੈਂ ਸਮਝਦਾ ਜਿੰਨੇ ਕਦਮ ਤੁਸੀਂ ਚੱਲ ਕੇ ਆਏ, ਤੁਸੀਂ ਸਾਡੇ ਸਿਰ ਮੱਥੇ। ਜਿਵੇਂ ਖਹਿਰਾ ਸਾਹਿਬ ਨੇ ਆਦੇਸ਼ ਦਿੱਤਾ, ਆਪਾਂ ਸਾਰਿਆਂ ਨੇ ਪੈਦਲ ਮਾਰਚ ਕਰਨਾ ਹੈ, ਜਿੰਨੇ ਤੁਰ ਸਕਦੇ। ਇਹ ਨਹੀਂ ਜਿਹੜਾ ਤੁਰ ਸਕਦਾ ਉਹ ਵੀ ਗੱਡੀ 'ਚ ਬੈਠਾ ਹੋਵੇ ਵੀ ਮਿੱਟੀ ਪੈਂਦੀ ਹੈ, ਫੇਰ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਪ੍ਰਣ ਕਰਨਾ ਪੈਂਦਾ। ਬਾਣੀ 'ਚ ਲਿਖਿਆ, ਆਪ ਗਵਾਈਏ ਤਾਂ ਸੋ ਪਾਈਏ। ਆਪ ਮਰਨਾ ਪੈਂਦਾ, ਫੇਰ ਲੋਕ ਮਗਰ ਲੱਗਦੇ ਹੈ, ਫੇਰ ਤੁਹਾਡੇ ਨਾਲ ਲੋਕ ਖੜਦੇ ਹੈ। ਜਿਹੜੇ ਤੁਰ ਸਕਦੇ ਹੈ ਉਹ ਕਿਰਪਾ ਕਰਕੇ ਸਾਰੇ ਆਪਾਂ ਜਿੱਧਰ ਨੂੰ ਖਹਿਰਾ ਸਾਹਿਬ ਕਹਿਣਗੇ ਆਪਾਂ ਸਾਰੇ ਉੱਧਰ ਚੱਲਾਂਗੇ, ਦੂਜੇ ਟਰੈਕਟਰਾਂ ਤੇ ਤੇ ਕਾਰਾਂ ਤੇ। ਕੋਈ ਵੀ ਵਿਅਕਤੀ ਮੈਂ ਵੇਖਿਆ, ਕਿਉਂਕਿ ਅਸੀਂ ਥੱਲਿਓਂ ਗਏ, ਕਈ ਇੱਥੇ ਹਾਜ਼ਰੀ ਜੀ ਲਵਾ ਕੇ ਟਰੈਕਟਰ ਇਹਨੂੰ ਲੈ ਕੇ ਨਿਕਲ ਜਾਂਦਾ, ਲੀਡਰਾਂ ਨੂੰ ਪਤਾ ਤਾਂ ਲੱਗ ਹੀ ਜਾਂਦਾ, ਪਰ ਅਸੀਂ ਕਹਿੰਦੇ ਨਹੀਂ। ਮੇਰੇ ਕਹਿਣ ਦਾ ਮਤਲਬ ਕਈ ਮੈਂ ਹਰੇਕ ਬੰਦੇ ਨੂੰ ਕਹਿਣਾ, ਆਓ ਨਾ, ਜਿਹਨੂੰ ਕੰਮ ਹੈ, ਕਾਹਲੀ ਹੈ, ਕੋਈ ਜ਼ਰੂਰੀ ਤਾਂ ਨਹੀਂ ਸੁੱਖਿਆ ਆਪਾਂ ਹੁਣੇ ਆਪਾਂ ਅਗਲੇ ਅੰਦੋਲਨ ਚ ਆ ਜਾਵਾਂਗੇ, ਲੇਕਿਨ ਜਦੋਂ ਆ ਗਏ ਤਾਂ ਆਪਦਾ ਕਾਰਜ ਪੂਰਾ ਸਿਰੇ ਚੜਾ ਕੇ ਸਾਨੂੰ ਜਾਣਾ ਚਾਹੀਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿੰਨੇ ਕਦਮ ਤੁਸੀਂ ਚੱਲ ਕੇ ਆਏ। ਦੁਬਾਰਾ ਫੇਰ ਮੈਂ ਦਿਲ ਦੀ ਗਹਿਰਾਈਆਂ ਚੋਂ ਖਹਿਰਾ ਸਾਹਿਬ ਦਾ, ਕਿਉਂਕਿ ਚਲੋ ਇਹ ਪ੍ਰੋਗਰਾਮ ਕਿਸਾਨ ਜਥੇਬੰਦੀ ਨੇ ਸਾਡੇ ਖਹਿਰਾ ਸਾਹਿਬ ਦੇ ਇਸ ਸਾਡੇ ਸੈੱਲ ਨੇ ਦਿੱਤਾ ਸੀ, ਤੋਂ ਅਸੀਂ ਚਾਹੁੰਦੇ ਕਿ ਇਸੇ ਤਰ੍ਹਾਂ ਇਸੇ ਨਾਲ ਹਾਜ਼ਰੀ ਲੱਗੇਗੀ ਔਰ ਇੱਕ ਹਾਂ ਦਾ ਨਾਰਾ। ਔਰ ਮੈਂ ਸਮਝਦਾ ਕਿ ਇਸ ਆ ਜਿਹੜਾ ਆਪਣਾ ਮਾਰਚ ਕਰਕੇ ਉਹ ਮੁੰਡੇ ਦੇ FIR ਭਾਵੇਂ ਨਾਂ ਨਹੀਂ ਪਾਇਆ, ਕੇਵਲ FIR ਹੋਣ ਦਾ ਕੰਮ ਤਾਂ ਹੋਇਆ, ਇਹ ਤਾਂ ਸਰਕਾਰ ਤੇ ਦਬਾਅ ਬਣਿਆ ਤੇ ਕਰੋੜ ਰੁਪਇਆ ਤੇ ਨੌਕਰੀ ਵੀ ਆ ਹੁਣੇ ਹੁਣੇ ਆ ਗਈ ਜੀ, ਅੱਧਾ ਘੰਟਾ ਕੇ ਘੰਟਾ ਪਹਿਲਾਂ ਉਹ ਕਹਿੰਦੇ ਸੁਖਚੈਨ ਸਿੰਘ ਗਿੱਲ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਕੁੜੀ ਨੂੰ ਨੌਕਰੀ ਦੇ ਦਿੱਤੀ ਹੈ। ਇਹ ਪਹਿਲਾਂ ਵੀ ਦੇ ਦਿੱਤੀ ਜਾਂਦੀ ਸੀ, ਪਰ ਮੈਨੂੰ ਲੱਗਦਾ ਇਹ ਤੁਹਾਡਾ ਸਾਰਿਆਂ ਦਾ ਜਿਹੜਾ ਉਪਰਾਲਾ ਇਸ ਕਰਕੇ ਹੋਇਆ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।